ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Kuldeep singh khete ਕੀਤਾ ਚੈਨਲ ਤੋਂ ਆਪ ਸਭ ਦਾ ਸਵਾਗਤ ਕਰਦਾ। ਅੱਜ ਜੀ ਖੇਤ ਆਏ ਸੀ, ਆ ਦੇਖ ਲਓ ਜੀ ਝੋਨੇ ਦਾ ਦੇਖ ਜਾਈਏ। ਅੱਜ ਇਹ ਝੋਨੇ ਲਾਏ ਨੂੰ ਜੀ ਹੋ ਗਿਆ ਜੀ ਲਗਭਗ 32 ਤੋਂ 33 ਦਿਨ, ਤੇ ਖਾਦ ਦੀ ਡੋਜ਼ ਸਾਰੀ ਪੂਰੀ ਹੋ ਚੁੱਕੀ ਹੈ ਤੇ ਇਸ ਨੂੰ ਹੋਰ ਕੋਈ ਖਾਦ ਨਹੀਂ ਪਾਉਣੀ। ਇਸ ਜੀ 3 ਗੱਟੇ ਯੂਰੀਆ, ਹਾਂਜੀ, ਤੇ ਇੱਕ ਗੱਟਾ NPK ਤੇ ਬਾਕੀ ਜੀ ਪੋਟਾਸ਼ ਅੱਧਾ ਗੱਟਾ। ਇਹ ਆ ਜੀ ਖੁਰਾਕ ਇਸ ਦੀ। ਦੇਖ ਲਓ ਸਾਰਾ ਇੱਕ ਸਾਰ। ਉਹ ਮੋਟਰਾਂ ਚੱਲਦੀਆਂ ਪਈਆਂ ਆਪਣੀਆਂ, ਜ਼ੂਮ ਕਰਕੇ ਦਿਖਾਉਣਾ। ਮੋਟਰ ਦਾ ਪਾਣੀ ਇੱਥੇ ਆ ਰਿਹਾ ਇਹ ਨੱਕਿਆਂ ਦੇ ਵਿੱਚ ਸਾਰਿਆਂ ਦੇ। ਇਸ ਤੋਂ ਪਹਿਲਾਂ ਜੀ ਇੱਕ ਕਿੱਲੇ 'ਚ ਥੋੜ੍ਹੀ ਜਿਹੀ ਆ ਗਈ ਸੀ ਪ੍ਰੋਬਲਮ, ਯਾਨੀ ਨਮੋਟੈਡ ਹੋ ਜਾਂਦੀ ਹੈ, ਯਾਨੀ ਕਿ ਜਿਹੜਾ ਪੌਦਾ ਆਪਾਂ ਜਦੋਂ ਪੱਟਦੇ ਹਾਂ ਉਹਦੇ ਜੜ੍ਹ 'ਚ ਗੰਢਾਂ ਬਣ ਜਾਂਦੀਆਂ, ਇੱਕ ਗੰਢਾਂ ਬਣ ਜਾਂਦੀਆਂ, ਇੱਕ ਕਾਲਾ ਤੇ ਪਾਣੀ ਜਿਹੜਾ ਉਹ ਮੁੱਢ ਦੇ ਵਿੱਚ ਜਿਹੜੀ ਮਿੱਟੀ ਉਹ ਕਾਲੀ ਹੋ ਜਾਂਦੀ ਹੈ ਤੇ ਚਿੱਟੀਆਂ ਜੜ੍ਹਾਂ ਬਿਲਕੁਲ ਘੱਟ ਹੁੰਦੀਆਂ। ਇਸ ਕਰਕੇ ਇੱਥੋਂ ਇਹ ਜੀ ਪਾਣੀ ਲਾਈਦਾ ਜੀ, ਉਹ ਸਿੱਧਾ ਉੱਥੋਂ ਤੱਕ ਬਾਹਰ। ਹਾਂ, 6 ਕਿੱਲੇ ਇੱਧਰ, 6 ਕਿੱਲੇ ਇੱਧਰ। ਆਹ ਲਾਈਨ ਟੱਪਦੀ ਹੈ ਜੀ ਬਿਜਲੀ ਦੀ, ਦਿਖਾਉਣਾ ਤੁਹਾਨੂੰ ਬਿਜਲੀ ਦੀ ਲਾਈਨ ਰੇਲਵੇ। ਪਹਿਲਾਂ ਜੀ ਸਾਡੇ ਕੋਲ ਇਹ ਇਸ ਤਰ੍ਹਾਂ ਦੇ ਸੀਮਿੰਟ ਦੇ ਜਿਵੇਂ ਹੈ ਜੀ, ਆਹ ਤੁਸੀਂ ਦੇਖ ਰਹੇ ਹੋ ਛੋਟੇ ਸੀਮਿੰਟ ਦੇ, ਇਹ ਜਿਹੇ ਨੱਕੇ ਹੁੰਦੇ ਸੀ। ਇੱਧਰ ਵੀ ਸੀਮਿੰਟ ਦਾ, ਇਹ ਟੁੱਟਣ ਲੱਗ ਗਏ, ਭੁਰਨ ਲੱਗ ਗਏ। ਫਿਰ ਐਤਕੀ ਇਹ ਸਾਰਾ ਨਵਾਂ ਸਿਸਟਮ ਬਣਾਇਆ ਜੀ। ਇਹ ਸਾਰੇ ਪਾਸੇ ਇਹ ਆਪਾਂ 4 ਨੱਕੇ ਬਣਾਏ ਆ ਜੀ। ਆਹ ਪਾਈਪ ਪਾ ਕੇ ਵਿੱਚ ਪਾਈਪ ਪਾਤੀ ਜੀ 9 ਇੰਚੀ, ਉਧਰ 9 ਇੰਚੀ ਢੱਕਣ ਇੱਧਰ ਦਿੱਤਾ, ਉਧਰ ਛੱਡਣ, ਨਾ ਤਾਂ ਪਾਣੀ ਲੀਕ ਨਾ ਮਿੱਟੀ ਲਾਉਣ ਦੀ ਲੋੜ। ਹਾਂਜੀ, ਤੇ ਕਿਹੋ ਜਿਹਾ ਲੱਗਾ ਸਕੀਮ ਤੁਹਾਨੂੰ ਤੇ ਜ਼ਰੂਰ ਦੱਸਿਓ। ਹੁਣ ਫਿਲਹਾਲ ਦੋ ਮੋਟਰਾਂ ਚੱਲਦੀਆਂ, ਮੈਂ ਖੁੱਲ੍ਹਾ ਹੀ ਸਾਰਾ ਚੱਲੀ ਜਾਂਦਾ ਪਾਣੀ, ਲਾਈਟ ਬਹੁਤ ਹੈ, ਕੋਈ ਗੱਲ ਨਹੀਂ। ਇਸ ਕਰਕੇ ਇੱਕ ਹੀ ਮੋਟਰ ਚਲਾਈ ਆ, ਦੂਜੀ ਮੋਟਰ ਬੰਦ ਰੱਖੀ ਹੋਈ ਹੈ। ਮੀਂਹ ਜ਼ਿਆਦਾ, ਬਰਸਾਤ ਜ਼ਿਆਦਾ ਨਾ ਹੋ ਜੇ। ਤੇ ਤੁਸੀਂ ਆਪਦੇ ਕਮੈਂਟਾਂ 'ਚ ਦੱਸਿਆ ਜੀ ਤੁਹਾਡੇ। ਬਾਕੀ 2 ਮੀਂਹ ਪੈ ਚੁੱਕਿਆ ਇੱਥੇ, ਪੂਰੀ ਵੱਡੀ ਬਾਰਿਸ਼ ਤਾਂ ਅਜੇ ਤੱਕ ਉਸ ਨੂੰ ਕਹਿ ਸਕਦੇ ਆਪਾਂ, ਲੇਕਿਨ ਫਿਰ ਵੀ ਮਤਲਬ ਜੀ ਜਿਵੇਂ ਆਪਾਂ ਇੱਕ ਵਾਰ ਪਾਣੀ ਲਾ ਦਈਏ ਖੇਤ ਨੂੰ, ਉਸ ਤਰ੍ਹਾਂ ਹੋ ਗਿਆ। ਬਹੁਤ ਸਹਾਰਾ ਮਿਲਿਆ ਜ਼ਿਮੀਂਦਾਰਾਂ ਨੂੰ, ਝੋਨਿਆਂ ਦਾ ਰੰਗ ਬਹੁਤ ਵਧੀਆ ਬਣ ਗਿਆ। ਇਹ ਸਾਰੀ ਜੀ PR 131 variety ਹੈ ਜੀ, ਇਹ ਲੁਧਿਆਣਾ ਯੂਨੀਵਰਸਿਟੀ ਦਾ ਬੀਜ ਆ, ਉੱਥੋਂ ਲਿਆਂਦਾ ਸੀ ਜੀ।
ਇਸ ਦੇ ਵਿੱਚ ਝੋਨੇ ਦੇ ਵਿੱਚ ਜੀ ਸਭ ਤੋਂ ਆਪਾਂ ਨੂੰ ਜਦੋਂ ਲੱਗਦਾ ਜਿਹੜੇ ਬੂਟੇ ਰੁਕੇ ਆ, ਬਿਲਕੁਲ ਰੁਕੇ ਦੀ ਜੜ੍ਹ ਪੁੱਟ ਲਓ। ਜੜ੍ਹ ਜੇ ਤਾਂ ਉਸ ਚਿੱਟੇ ਧਾਗਿਆਂ ਵਰਗੀਆਂ ਜੜ੍ਹਾਂ, ਫਿਰ ਸਮਝ ਲਓ ਵੀ ਤੁਹਾਡਾ ਝੋਨਾ ਤੰਦਰੁਸਤ ਹੈ, ਚਾਹੇ ਪਨੀਰੀ ਹੋਵੇ ਚਾਹੇ ਝੋਨਾ। ਜੇ ਉਹ ਜੜ੍ਹਾਂ ਕਾਲੀਆਂ, ਕਾਲੇ ਰੰਗ ਦੀਆਂ ਨਿਕਲਦੀਆਂ, ਫਿਰ ਇਹ ਸਮਝ ਲਓ ਵੀ ਥੱਲੇ ਮਤਲਬ ਜ਼ਮੀਨ ਦੇ ਵਿੱਚ ਕੋਈ ਜਾਂ ਫੰਗਸ ਕਾਰਨ ਹੋ ਸਕਦਾ ਜਾਂ ਨਿਮੋਟੋਡ, ਇਹ ਦੋ ਚੀਜ਼ਾਂ ਹੁੰਦੀਆਂ। ਸਾਡੇ ਇੱਥੇ ਇੱਕ ਅਜੀ ਆਹ ਇੰਨੀ ਟਿੱਬੀ 'ਚ ਹੋ ਗਿਆ ਸੀ, ਤੁਹਾਨੂੰ ਅੱਗੇ ਦਿਖਾਉਣੇ ਆ। ਇਹ ਕੋਈ 10 ਕੁ ਮਰਲੇ ਦਾ ਸੀ। ਆਹ ਦੇਖੋ, ਇਹ ਵਿਰਲਾ ਲੱਗਦਾ ਕਿ ਨਾ, ਉਹ ਪਰਾਂ ਠੀਕ ਹੈ ਜੀ। ਤੇ ਇਹਦੇ ਵਿੱਚ ਜੀ ਅਸੀਂ ਮੈਨਕੋਜੈਬ ਤੇ ਕਾਰਬੋਡਾਜ਼ਿਮ ਪਾਊਡਰ ਆਉਂਦਾ ਹੈ ਜੀ, ਉਹ ਮਿਲਾ ਕੇ ਤੇ ਯੂਰੀਆ ਦੇ ਵਿੱਚ ਮਿਲਾ ਕੇ 2 ਕਿਲੋ ਕਿੱਲੇ ਦਾ ਸਲਫਰ ਮਿਲਾ ਕੇ ਤੇ ਉਹ ਪਾਇਆ। ਤੇ ਆਹ ਵੀ ਉੱਥੇ ਹੀ ਐਵੇਂ ਨੱਕੇ 'ਚ ਐਵੇਂ ਕਹਿੰਦੇ ਆਪਣੇ। ਤੇ ਹੁਣ ਇਹ ਦੇਖੋ ਜੀ, ਇਹ ਚੱਲ ਪਿਆ। ਪਹਿਲਾਂ ਦੇਖਣ ਨੂੰ ਜ਼ਿਆਦਾ, ਹੁਣ ਬਹੁਤ ਬੂਟਾ ਮਾਰ ਗਿਆ, ਚਿੱਟੀਆਂ ਜੜ੍ਹਾਂ ਨਿਕਲੀਆਂ ਜਿਵੇਂ ਪੱਟ ਕੇ ਦੇਖੀਆਂ। ਹਾਂਜੀ, ਬਾਕੀ ਇੱਕ ਜੜ੍ਹ ਆਪਾਂ ਪੁੱਟ ਕੇ ਵੇਖ ਲੈਂਦੇ ਆਂ, ਤੁਹਾਨੂੰ ਵੀ ਪਤਾ ਲੱਗ ਜੂ, ਫਿਰ ਲਾਈ ਦੇਣੀ ਆ। ਆਹ ਦੇਖੋ ਜੀ, ਇੰਨੇ ਜ਼ੋਰ ਨਾਲ ਵੀ ਜੜ੍ਹ ਨਹੀਂ ਪੁੱਟੀਜ ਰਹੀ। ਇਹਨੂੰ ਪੁੱਟਣ ਦੀ ਲੋੜ ਨਹੀਂ, ਕਿਉਂਕਿ ਮਜ਼ਬੂਤ ਹੈ, ਝੋਨਾ ਚੱਲ ਪਿਆ। ਜੇ ਝੋਨੇ ਨੂੰ ਜ਼ੋਰ ਲਾਈਏ, ਬੂਟਾ ਛੋਟੇ ਨੂੰ, ਸਮਝ ਲਓ ਜੀ, ਇੱਕਦਮ ਤਾਂ ਨਹੀਂ, ਜੇ ਸੌਖਾ ਹੀ ਤਾਂ ਆ ਜਾਂਦਾ, ਸਮਝ ਲਓ ਵੀ ਉਹਨੂੰ ਦਿੱਕਤ ਹੈਗੀ ਆ। ਜੇ ਜੜ੍ਹ ਪੂਰਾ ਫੈਲਾਅ 'ਚ ਜਦੋਂ ਜਾਲਾ ਜੜ੍ਹਾਂ 'ਚ ਬਣ ਜਾਂਦਾ ਤੇ ਫਿਰ ਉਹ ਕੋਈ ਨਹੀਂ। ਜਦੋਂ ਆਪਾਂ ਖਾਦ ਪਾਉਣੇ ਆ, ਆਪਣੇ ਪੈਰਾਂ ਨੂੰ ਵੀ ਤੁਸੀਂ ਜਾਣਦੇ ਹੋ, ਮਹਿਸੂਸ ਹੁੰਦਾ ਜਿਵੇਂ ਕਿ ਥੱਲੇ ਧਾਗੇ ਟੁੱਟਦੇ ਆ। ਐਂ ਜੜ੍ਹਾਂ ਲਗਭਗ ਧਰਤੀ ਦੇ ਅੰਦਰ ਥੱਲੇ 1-2 ਇੰਚ ਦੇ ਥੱਲੇ ਬਣ ਜਾਂਦੀਆਂ। ਉਹ ਬਿਲਕੁਲ ਅਗਰ ਉਹ ਬਣ ਗਈਆਂ, ਜਿਵੇਂ ਹੁਣ ਪੋਜੀਸ਼ਨ ਇਹਦੀ ਬਣਦੀ ਜਾਂਦੀ, ਬਣਨੀਆਂ ਸ਼ੁਰੂ ਹੋ ਗਈਆਂ। ਹੁਣ ਆਪਾਂ ਇਹਦੇ ਖਾਦ ਪਾਵਾਂਗੇ, ਪੈਰ ਰੱਖਾਂਗੇ ਉੱਥੇ ਥੱਲੇ, ਆਪਾਂ ਨੂੰ ਜੜ੍ਹਾਂ ਐਂ ਲੱਗੇਗਾ ਜਿਵੇਂ ਜੜ੍ਹਾਂ ਟੁੱਟਦੀਆਂ। ਉਹ ਜੀ ਤੁਸੀਂ ਵੀ ਆਪਦੇ ਵਿਚਾਰ ਦਿਓ। ਤੇ ਆਹ ਵੇਖੋ ਜੀ, ਹੁਣ ਇੱਧਰ ਪਈ ਜਾਂਦਾ, ਇੱਧਰ ਪਈ ਜਾਂਦਾ। ਆਪਾਂ 2 ਕਿੱਲੇ ਨੂੰ ਵੀ ਛੱਡ ਸਕਦੇ ਹਾਂ, ਚਾਰ ਪਲਾਟਾਂ ਨੂੰ ਛੱਡ ਸਕਦੇ ਹਾਂ। ਇਹ ਸਾਡੇ 1.5-1.5 ਕਿੱਲੇ ਦੇ ਕਿਆਰੇ ਆ। ਇੱਧਰੋਂ ਵੀ ਉਹ ਬਿਜਲੀ ਵਾਲੇ ਖੰਭੇ ਤੱਕ ਗਈ ਸਾਰੀ। ਤੁਹਾਨੂੰ ਜ਼ੂਮ ਕਰਕੇ ਦਿਖਾਉਣਾ।
ਆਹ ਮੋਟਰ, اک اوہ ਮੋਟਰ ਐ। ਹਾਂ, ਇੱਕ ਸਾਰ ਐ ਜੀ। ਮੀਂਹ ਤਾਂ ਜੀ ਵੈਸੇ ਵਧੀਆ ਹੁੰਦਾ ਸਾਰਿਆਂ ਵਾਸਤੇ, ਲੇਕਿਨ ਇਹ ਧਰਤੀ ਬਹੁਤ ਉਪਜਾਊ ਐ, ਪਾਣੀ ਦੀ ਕੋਈ ਕਮੀ ਨਹੀਂ। ਵਾਟਰ ਲੈਵਲ ਸਿਰਫ 15 ਫੁੱਟ ਤੇ ਆ। ਤੇ ਕਿਉਂਕਿ ਇੱਧਰ ਨਾਲ ਨਹਿਰ ਐ, ਇੱਧਰ ਸੇਮ ਨਾਲਾ ਵੱਡਾ, ਉਹਦੇ 'ਚ ਹੁਣ ਫੁੱਲ ਪਾਣੀ ਨਹਿਰ 'ਚ ਚੱਲ ਰਿਹਾ। ਉਹ ਦਰਿਆ ਦਾ ਪਾਣੀ ਜਦੋਂ ਜ਼ਿਆਦਾ ਹੋ ਜਾਂਦਾ, ਇਹਦੇ ਛੱਡ ਦਿੰਦੇ ਆ। ਤੇ ਇੱਧਰ ਨਹਿਰ, ਨਹਿਰ ਦੀ ਪਾਈਪ ਲਾਈਨ ਆ ਰਹੀ ਐ। ਆਹੀ 7.5 ਦੀ ਮੋਟਰ ਤੇ ਅੱਗੇ ਵੀ ਤੁਸੀਂ ਵੇਖ ਲਓ, 5 ਇੰਚੀ ਪਾਈਪ ਪ੍ਰੈਸ਼ਰ। ਹੁਣ ਇੱਧਰ ਲੋਡ ਸੀ, ਇੱਧਰ ਛੱਡਤਾ, ਉਹਨੂੰ ਆਪਾਂ ਬੰਦ ਰੱਖ ਲਿਆ। ਬਾਕੀ ਪਾਣੀ ਅੱਗੇ ਜਾਈ ਜਾਂਦਾ। ਇਸ ਵਿੱਚ ਹਿਸਾਬ ਕਰਨ ਲੱਗਿਆ ਹੋਇਆ। ਹੋਰ ਜੀ, ਹੋਰ ਕੋਈ ਨਵੀਂ ਤਾਜ਼ੀ? ਇਹ ਦੇਖੋ ਜੀ, ਇੱਕ ਆਹ, ਇਹ ਜ਼ਰੂਰੀ ਆ। ਇਹ ਦੇਖੋ ਜੀ, ਗੜੋਏ ਬਹੁਤ ਆ ਜ਼ਮੀਨ 'ਚ, ਤਾਂ ਜ਼ਹਿਰ ਦੀ ਵਰਤੋਂ ਅਸੀਂ ਬਿਲਕੁਲ ਨਹੀਂ ਕੀਤੀ ਅਜੇ ਤੱਕ, ਨਾ ਕਲੋਰੋ, ਨਾ ਲੈਣ ਦੇਣ ਨਹੀਂ। ਆਹ ਦੇਖੋ, ਇਹ ਸਭ ਗੜੋਏ ਆ। ਮੈਂ ਕਿਵੇਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਗੜੋਇਆਂ ਦੀ ਇਹ ਸਾਰੀ। ਜਦੋਂ ਆਪਾਂ ਟੱਪਾ ਮਾਰਦੇ ਆਂ, ਥੱਲੇ ਵਿੱਚੋਂ ਗੜੋਏ ਨਿਕਲਦੇ ਆ, ਕਿਉਂਕਿ ਉਹ ਬਹੁਤ ਹੀ ਉਪਜਾਊ ਚੀਜ਼ ਹੁੰਦੀ ਐ, ਉਹਨਾਂ ਨੂੰ ਨਹੀਂ ਆਪਾਂ ਮਾਰਨਾ ਚਾਹੀਦਾ। ਇਹ ਜੀ ਸਖਤ ਦਵਾਈ ਨਹੀਂ ਪਾਉਣੀ ਚਾਹੀਦੀ, ਕਿਉਂਕਿ ਉਹ ਆਪਣਾ ਫਾਇਦਾ ਹੀ ਕਰਦੇ ਆ, ਨੁਕਸਾਨ ਨਹੀਂ। ਤੇ ਇਹ ਆਪਣੇ ਮਿੱਤਰ ਕੀਟ ਨੇ ਜਿਹੜੇ ਕਈ ਤਰ੍ਹਾਂ ਦੇ, ਇਹ ਵੀ ਆਪਾਂ ਨੂੰ ਬਹੁਤ ਫਾਇਦਾ ਦਿੰਦੇ ਆ। ਇਹ ਜੀ ਦਵਾਈ ਪਾਓ, ਜਿਵੇਂ ਆਪਾਂ ਜੀ ਪਦਾਨ ਪਾ ਸਕਦੇ ਆਂ, ਉਸ ਦੇ ਨਾਲ ਜੀ ਬਹੁਤ ਘੱਟ ਇਹਨਾਂ ਤੇ ਅਸਰ ਹੁੰਦਾ, ਕਿਉਂਕਿ ਉਹ ਜ਼ਿਆਦਾ ਬੂਟਿਆਂ ਤੇ ਕਵਰ ਕਰਦੀ ਇੰਨੀ ਉਹ ਇਨਸੈਕਟੀਸਾਈਡ ਹੈ, ਪਰ ਓਨਾ ਨਹੀਂ। ਜੇ ਆਪਾਂ ਕਲੋਰੋ ਪਾ ਦਈਏ ਜਾਂ ਜਿਸ ਤਰ੍ਹਾਂ ਐਕਾਲਕਸ ਪਾ ਦਈਏ, ਹੋਰ ਪਾ ਦਈਏ, ਉਹ ਜ਼ਹਿਰ ਤੁਰੰਤ ਹੀ ਮਤਲਬ ਜੀ ਖਾਤਮਾ ਕਰ ਦਿੰਦਾ ਇਹਨਾਂ ਗੜੋਇਆਂ ਦਾ। ਜਿਹੜੇ ਇਹ ਜਿਹੇ ਜ਼ਹਿਰ ਆ, ਇਹ ਬਿਲਕੁਲ ਹੌਲੀ ਹੌਲੀ ਇਹਨਾਂ ਦੀ ਲੰਮੀ ਹੁੰਦੀ ਐ ਜੀ। ਇੱਕ ਵਾਰ ਪਾ ਦਈਏ ਜੀ, 25-30 ਦਿਨ ਝੋਨੇ ਨੂੰ ਪੱਤਾ ਲਪੇਟ ਵਗੈਰਾ ਕੁਛ ਨਹੀਂ ਆਉਂਦਾ। ਇਹ ਸੀ ਜੀ ਇੰਨੇ ਕੁ ਵਿਚਾਰ। ਤੇ ਬੰਦਾ ਆਪਣਾ ਗਿਆ ਰੋਟੀ ਖਾਣ, ਜਿੰਦਰਾ ਲਾ ਕੇ। ਇਹ ਸਟੋਰ ਐ ਜੀ, ਖਾਦ ਖੂਦ ਇਹਦੇ 'ਚ ਹੀ ਹੁੰਦੀ ਐ। ਤੇ ਫੇਰ ਕਰਾਂਗੇ ਵੀਡੀਓ ਜੀ, ਇਹ ਜਾ ਕੇ ਅਪਲੋਡ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।